ਤੇ ਫਿਰ ਅਸਾਂ ਡਿਊਟੀ ਚਲੇ ਗਏ ਹਾਂਗੇ ਫਿਰ ਬਾਅਦ ਵਿੱਚ ਸ਼ਾਮ ਤੱਕ ਆਈ ਨਹੀਂ 10 ਵਜੇ ਤੱਕ ਡੂੜਾ ਨਹੀਂ ਪਤਾ ਚੱਲਾ ਕਿ ਦੂਸਰੇ ਦਿਨ ਵੀ ਡੂੜਾ ਰੋਣ ਫਿਰ ਡੋੜਦੇ ਰਹੇ ਪਤਾ ਨਹੀਂ ਕਿ ਤੋ ਗਾਂਹਾਂ 'ਤੇ ਅਛਾ ਜਹਾਂ 'ਤੇ ਵੀ ਆਪਕੋ ਸ਼ੱਕ ਪੜਦਾ ਥਾ ਵਾਹਾਂ 'ਤੇ ਗਏ ਜਹਾਂ ਪਰ ਸੇਵਾ ਘਰ ਦੇ ਵਿੱਚ ਸਾਡੇ ਕੋਲ ਇਹ ਪਰਿਵਾਰ ਪਹੁੰਚੇ ਆ ਇਹ ਭਰਾ ਪਹੁੰਚਿਆ ਆ ਆਪਣੇ ਭਰਾ ਨੂੰ ਲੈਣ ਤਕਰੀਬਨ 8-9 ਮਹੀਨਿਆਂ ਤੋਂ ਜਿਹੜਾ ਗੁੰਮ ਹੋਇਆ ਭਰਾ ਉਹ ਆਪਣੇ ਪਰਿਵਾਰ ਕੋਲ ਅੱਜ ਜਾ ਰਿਹਾ कौन है आ जाओ आगे अरे अरे वो नहीं नहीं, तो तो, नहीं। ना अब तो आ भी बड़े हो गए अच्छी ना तो कौन आया है कौन है जी कौन है ये कौन है भाई है ये कौन है इधर इधर नहीं ये कौन अरे भाई भाई है अभी से पूछो कहा कैसे निकला गया वहाँ से हैं कैसे निकले थे बोलो हैं कहाँ रहे इतना समय कहाँ पे रहे हैं बताओ घर चले नहीं काम किसके पास किया था किसके पास काम किया दे था दे रहे बने रहे बने रहे ब्रांच बनी ऑफिस घर चलो बैठो चलो कितने ब्रांच भाई कितने ਦੋ ਦੁਬਈ ਬੜਾ ਮਾਈਂਡ ਸੇ ਇਹ ਬੜਾ ਭਾਈ ਹਾਂ ਤੂੰ ਛੋਟੇ ਚੱਲ ਕੋਈ ਗੱਲ ਨਹੀਂ ਐ ਅਭੀ ਕਾ ਤੂੰ ਰੋਤਾ ਹੈ ਕੋਈ ਨਹੀਂ ਹੈ ਅਰੇ कोई बात नहीं अभी नहीं रोना इनका शुक्र गुजार करो की आपको मिला है, इतनी अच्छी संसदा चला रहे है नहीं करते हैं ने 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 है नहीं नहीं कोई बात नहीं, रोते नहीं, रोते, नहीं रोते नहीं है रोते नहीं है अभी मिल गया है सही सलामत है बढ़िया घर से आराम से इनको दुआ दो खड़ा आगे ध्यान रखो फिर ये चीजें नहीं है

ये अपने कंपनी ड्यूटी चले गए फिर बाद में शाम तक आए नहीं दस बजे तक फिर नहीं पता चला फिर दूसरे दिन तो पे अच्छा, जहां पे भी आपको पुलिस स्टेशन रिपोर्ट रिपोर्ट भी लिखाया गया था आस पास जो एरिया संगत जी पहला तो वाहेगुरु जी का खालसा वाहेगुरु जी की फतेह आज ਸੇਵਾ ਕਰਦੇ ਵਿੱਚ ਸਾਡੇ ਕੋਲ ਇਹ ਪਰਿਵਾਰ ਪਹੁੰਚੇ ਆ ਇਹ ਭਰਾ ਪਹੁੰਚਿਆ ਆ ਆਪਣੇ ਭਰਾ ਨੂੰ ਲੈਣ तकरीबन 8-9 ਮਹੀਨਿਆਂ ਤੋਂ ਜਿਹੜਾ ਗੁੰਮ ਹੋਇਆ ਭਰਾ ਉਹ ਆਪਣੇ ਪਰਿਵਾਰ ਕੋਲ ਅੱਜ ਜਾ ਰਿਹਾ ਯੂਪੀਆਰਐਸ ਯੂਪੀ ਦੇ ਰਹਿਣ ਵਾਲੇ ਤੁਸੀਂ ਹਾਂ ਯੂਪੀ ਸਿਪ ਇਹ ਵੀਰ ਦੀ ਸਾਨੂੰ ਕਾਲ ਆਈ ਆ ਕਿਸੇ ਤਿੰਨ ਚਾਰ ਦਿਨ ਹਫਤਾ ਤੱਕ ਪਹਿਲਾਂ ਹੀ ਹੋ ਗਿਆ ਵੀ ਇੱਕ ਗੁਜਰਾਉ ਤੋਂ ਬੰਦਾ ਆ ਉਹ ਕਹਿੰਦੇ ਵੀ ਸਾਡੇ ਕੋਲ ਬੰਦਾ ਆ ਗਿਆ ਲੈ ਜਾ ਸਾਨੂੰ ਹਰ ਇੱਕ ਵਾਰੀ ਪਤਾ ਹੀ ਹੁੰਦਾ ਵੀ ਉਹ ਉਹ ਇਦਾਂ ਹੀ ਬੋਲਦੇ ਆ ਵੀ ਸਾਡੇ ਕੋਲ ਬੰਦਾ ਆਪਣੇ ਆਪ ਆ ਗਿਆ ਉਹ ਕਦੀ ਨਹੀਂ ਉਹਨੇ ਕਹਿਣਾ ਸੀ ਲੈ ਕੇ ਆਇਆ ਉਹਨੇ ਕਹਿਣਾ ਆਪਣੇ ਆਪ ਸਾਡੇ ਕੋਲ ਬੰਦਾ ਆ ਗਿਆ ਉਹ ਕਿਤੇ ਲਿਆਂਦਾ ਹੋਣਾ ਇਹਨੂੰ ਫੜ ਕੇ ਇਹ ਵਿਚਾਰਾ ਉਥੋਂ ਗੁੜਗਾਓ ਤੋਂ ਨਿਕਲਿਆ ਕਿਤੇ ਘੁੰਮਦਾ ਫਿਰਦਾ ਪੰਜਾਬ 'ਚ ਆ ਗਿਆ ਜਾਂ ਉਹਨੇ ਰੇਲਵੇ ਸਟੇਸ਼ਨਾਂ ਤੋਂ ਇਦਾਂ ਦੇ ਬੰਦੇ ਦੇਖਦੇ ਆ ਫੜਦੇ ਆ ਜਿਹੜੇ ਮੈਂਟਲੀ ਰਟਾਰਡਡ ਆ ਉਹਨਾਂ ਨੂੰ ਲਿਆ ਕੇ ਕੰਮ ਕਰਾਉਂਦੇ ਆ ਉਹਨਾਂ ਨੇ ਲਿਆਂਦਾ ਹੋਣਾ ਜਾਂ ਕਿਸੇ ਨੇ ਲਿਆ ਕੇ ਕੰਮ ਕਰਦੇ ਨੂੰ ਦੇਖ ਲਿਆ ਜਾਂ ਕਿਸੇ ਨੇ ਵੀਡੀਓ ਬਣਾ ਲਈ ਫਿਰ ਉਹ ਡਰ ਗਿਆ ਉਹਨੇ ਦਰਦਿਆਂ ਨੇ ਪਿੰਡਿਆਂ ਨੂੰ ਦੱਸਿਆ ਪਿੰਡ ਦੇ ਨਾਲ ਗਵਾਹੀ ਦੇਣ ਲੱਪੇ ਤੇ ਸਾਨੂੰ ਫੋਨ ਕੀਤਾ ਅਸੀਂ ਬਿਲਕੁਲ ਲੈਣ ਤੋਂ ਇਨਕਾਰ ਕਰਤਾ ਵੀ ਤੁਸੀਂ ਪਹਿਲਾਂ ਦੱਸੋ ਵੀ ਇਹਦਾ ਕਿੱਦਾਂ ਕੀ ਹਸਾਬਤਾ ਫਿਰ ਸਾਨੂੰ ਇਹ ਹੁੰਦੀ ਵੀ ਜੇ ਅਸੀਂ ਨਾਂ ਲਈਏ ਕੀ ਪਤਾ ਇਹਦੇ ਨਾਲੋਂ ਕੀ ਕਰ ਦੇਣ ਇਹ ਤਾਂ ਜਾਣ ਇਹ ਤਾਂ ਵਿਚਾਰਾ ਮਾਸੂਮ ਹੈ ਇਹਨੂੰ ਕੀ ਪਤਾ ਵੀ ਕਿੱਦਾਂ ਕੀ ਲੋਕ ਕਿੱਦਾਂ ਕਰਦੇ ਹਨ ਫਿਰ ਅਸੀਂ ਮਨ ਦੇ ਵਿੱਚ ਸੋਚਿਆ ਪਹਿਲਾਂ ਸ਼ਖਤੀ ਨਾਲ ਪੁੱਛੀ ਪਰ ਉਹ ਨਹੀਂ ਦੱਸਿਆ ਫਿਰ ਮੇਰੇ ਵੱਡੇ ਭਰਾ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਮੂਨਕ ਉਹਨਾਂ ਨਾਲ ਕਿਸੇ ਨੇ ਸੰਪਰਕ ਕੀਤਾ ਫਿਰ ਮੈਂ ਉਹਨਾਂ ਦੀ ਡਿਊਟੀ ਲਈ ਮੈਂ ਕਿਹਾ ਭਾਜੀ ਤੂੰ ਐਂ ਦਾ ਕਰ ਤੂੰ ਜਾ ਜਾ ਕੇ ਸਾਰੀ ਸ਼ਾਨ ਬੇਨ ਕਰ ਕੇ ਆ ਫਿਰ ਭਾਜੀ ਨੇ ਦੱਸਿਆ ਵੀ ਇਹ ਸਾਰਾ ਕੁਝ ਦੱਸਦਾ ਆਪਣਾ ਮਾੜਾ ਮੋਟਾ ਨਾਮ ਪਤਾ ਦੱਸਦਾ ਮੈਂ ਕਿਹਾ ਭਾਜੀ ਲਿਆ ਤੂੰ ਫਿਰ ਉਹ ਤੂੰ ਲਿਆਂਦਾ ਮੇਰੇ ਖਿਆਲ ਆਪਾਂ ਪਰਸੋਂ ਪਿੰਡ ਕੀਰਤਨ ਦਰਬਾਰ ਸੀ ਉੱਥੇ ਲਿਆਂਦਾ ਸੀ ਉੱਥੇ ਵੀਡੀਓ ਪਾਈ ਸੀ ਤੇ ਬਹੁਤ ਬਹੁਤ ਧੰਨਵਾਦ ਸਾਡੇ ਸੁਭਾਸ਼ ਜੀ ਜਿਹੜੇ ਕਿ ਚੰਡੀਗੜ੍ਹ ਤੋਂ ਆ ਉਹ ਸਾਡੇ ਨਾਲ ਸੰਸਥਾ ਦੇ ਨਾਲ ਮਿਲ ਕੇ ਬਹੁਤ ਬੰਦੇ ਜਿਹੜੇ ਉਹਨਾਂ ਨੇ ਘਰਾਂ ਦੇ ਵਿੱਚ ਪਹਚਾਤ ਤੇ ਆ ਬਹੁਤ ਬੰਦੇ ਜਿਹੜੇ ਅ ਜਿਹੜੇ ਅੱਜ ਘਰਾਂ ਦੇ ਵਿੱਚ ਬੈਠੇ ਆ ਉਹਨਾਂ ਦੀ ਬਦੌਲਤ ਕਿਉਂਕਿ ਉਹ ਅ ਉੱਥੇ ਬੈਠ ਕੇ ਈਡੀ ਵੱਡੀ ਸੇਵਾ ਕਰਦੇ ਸਾਡੇ ਆਸ਼ਰਮ ਦੀ ਸੇਵਾ ਨਹੀਂ ਕਰਦੇ ਨਾਲ ਰਲ ਕੇ ਹੋਰਾਂ ਦੇ ਇੱਕ ਉਹਨਾਂ ਦੇ 5-6 ਆਸ਼ਰਮਾਂ ਜਿਨ੍ਹਾਂ ਦੇ ਬੰਦਿਆਂ ਨੂੰ ਘਰ ਪਹੁੰਚਾਉਂਦੇ ਆ ਉਹਨਾਂ ਦਾ ਸਿਰਫ ਕੰਮ ਉੱਥੇ ਬੈਠ ਕੇ ਜਿਹੜਾ ਵਿਛੜਿਆ ਨੂੰ ਮਿਲਾਉਣਾ ਉਹਨਾਂ ਦਾ ਕਾਰਜ ਆ ਬੜੀ ਗੁਰੂ ਸਾਹਿਬ ਨੇ ਉਹਨਾਂ ਦੀ ਡਿਊਟੀ ਲਾਈ ਆ ਮੈਂ ਸਾਡੀ ਬਾਬਾ ਦੀਪ ਸਿੰਘ ਸੇਵਾਦਾਲ ਦੀ ਮੇਰੇ ਨਾਲ ਬਾਬਾ ਡਾ ਪ੍ਰਾਪਰਸ਼ੋਤਮ ਸਿੰਘ ਖੜੇ ਆ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਸੁਭਾਜ ਜੀ ਦਾ ਕਿਉਂਕਿ ਉਹਨਾਂ ਦੀ ਬਦੌਲਤ ਬਹੁਤ ਬੰਦੇ ਘਰ ਪਹੁੰਚ ਗਏ ਅਸੀਂ ਜਦੋਂ ਸਾਨੂੰ ਕੋਈ ਬੰਦਾ ਮਿਲਦਾ ਸਾਨੂੰ ਪਹਿਲਾਂ ਸਭ ਤੋਂ ਨਾਂ ਯਾਦ ਆਉਂਦਾ ਸੁਭਾਜ ਜੀ ਵੀ ਉਹਨੇ ਆਪੇ ਲੱਭ ਲੈਣਾ ਕਿਉਂਕਿ ਸਾਡੇ ਹੋਰ ਕੰਮਾਂ 'ਚ ਧਿਆਨ ਹੁੰਦਾ ਅਸੀਂ ਉਹਨਾਂ ਦਵਾਈ ਦਾਰੂ ਦੇਣੀ ਆ ਨਲੌਣਾ ਤਲੌਣਾ ਹੋਰ ਬਾਕੀ ਜਿਹੜੀ ਲੱਭਣ ਦੀ ਡਿਊਟੀ ਆ ਉਹ ਆਪ ਕਰਦੇ ਆ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਗੁਰੂ ਸਾਹਿਬ ਉਹਨਾਂ ਤੇ ਏਦਾਂ ਕਿਰਪਾ ਬਣਾਈ ਰੱਖਣ ਹੁਣ ਇਹ ਪਰਿਵਾਰ ਪਹੁੰਚਾਇਆ ਭਰਾ ਆ ਭਰਾ ਜਿਹੜਾ ਆ ਭਾਵਕ ਹੋ ਗਿਆ ਭਰਾ ਨੂੰ ਦੇਖ ਕੇ ਹੁੰਦਾ ਹੀ ਆ ਜਦੋਂ 8-9 ਮਹੀਨੇ ਪਰਾ ਤੋਂ ਜੁਦਾ ਰਹਿਣਾ ਭਰਾ ਭਾਈ ਹੁੰਦੇ ਆ ਜਿੱਦਾਂ ਮਰਜੀ ਐ ਤੇ ਜੇ ਮਰ ਦੀ ਚਹਿਜ ਹੋਵੇ ਵੀ ਭਰਾ ਹੋਵੇ ਪਰ ਭਰਾ ਨੂੰ ਦੁੱਖ ਹੁੰਦਾ ਕਿਉਂਕਿ ਅਸੀਂ ਜਦੋਂ ਦੀ ਸੰਸਥਾ ਬਣਾਈ ਆ ਰਿਸ਼ਤਿਆਂ ਦੀ अहमियत ਇੱਥੇ ਪਤਾ ਅਸੀਂ ਬਹੁਤ ਦੇਖੀ ਆ ਰਿਸ਼ਤੇ ਖੇਰੂ ਖੇਰੂ ਹੁੰਦੇ ਵੀ ਦੇਖਿਆ ਇੱਕ ਦੂਜੇ ਤੋਂ ਭਰਾ ਭਰਾ ਤੋਂ ਮੁਨਕਰ ਹੁੰਦਾ ਵੀ ਦੇਖਿਆ ਤੇ ਭਰਾ ਭਰਾ ਦੇ ਗਲ ਲਾ ਕੇ ਰੋਂਦਾ ਵੀ ਦੇਖਿਆ ਅਸੀਂ ਕਈ ਕੁਝ ਸੰਸਥਾ ਨੇ ਸਾਨੂੰ ਇਸ ਜਦੋਂ ਦੀ ਸੇਵਾ 'ਚ ਲੱਗੇ ਆ ਬਹੁਤ ਕੁਝ ਸਿਖਾ ਦਿੱਤਾ ਸਾਨੂੰ ਤੇ ਅੱਜ ਇਹ ਉਹਦਾ ਹੈਗਾ ਜਵਾਈ ਹੈ ਬਾਕੀ ਚਾਚਾ ਜੀ ਦੇ ਬੇਟੇ ਸਾਰਾ ਪਰਿਵਾਰ ਹੀ ਆ ਹਾਂ ਜੀ ਇਹਦੀ ਮਾਤਾ ਹੈਗੀ ਆ ਹਾਂ ਮਾਤਾ ਜੀ ਮਾਤਾ ਕੱਲ ਰੋ ਰਹੀ ଥି ਸੀ ਨਾ ਮਾਤਾ ਕੱਲ ਕੱਲ ਮਾਤਾ ਵੀ ਫੋਨ ਕਰੇ ਬਾਬ ਵੀ ਹੈ ਹਾਂ ਜੀ ਬਾਬ ਵੀ ਪਿਤਾ ਜੀ ਵੀ ਬਹੁਤ ਰੋ ਰਹੇ ਥੇ ਵੀ ਸਾਡਾ ਪੁੱਤ ਮਿਲ ਗਿਆ ਬੜੀ ਵੱਡੀ ਗੱਲ ਖੁਸ਼ੀ ਉਹਨਾਂ ਨੂੰ ਸੀਗੀ ਤੇ ਰੋਂਦੇ ਵੀ ਸੀਗੇ ਤੇ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਨਾ ਜ਼ਿੰਮੇਵਾਰੀ ਜ਼ਰੂਰ ਸਮਝਿਆ ਕਰੋ ਆਪਣੀ ਜੇ ਅਸੀਂ ਥੋੜੇ ਜੇ ਕਿਸੇ ਦੀ ਇਦਾਂ ਸੇਵਾ ਕਰਕੇ ਕਿਸੇ ਦਾ ਪਰਿਵਾਰ ਮਲਾ ਕੇ ਦੇਖੋ ਜਿਹੜੀ ਅੰਦਰੋਂ ਖੁਸ਼ੀ ਮਿਲਦੀ ਹੈ ਨਾ ਉਹ ਤਾਂ ਵੱਖਰਾ ਹੀ ਆਨੰਦ ਆ ਤੇ ਜਰੂਰ ਕਿਤੇ ਵੀ ਤੁਹਾਡੇ ਲਾਗੇ ਕਿਤੇ ਇਦਾਂ ਦਾ ਅਨਿਆਏ ਜਾਂ ਕਿਤੇ ਕੋਈ ਇਹੋ ਜਿਹਾ ਬੰਦਾ ਹੋਵੇ ਤੁਸੀਂ ਉਹਨੂੰ ਜਰੂਰ ਉਹਦੀ ਹੈਲਪ ਕਰੋ ਸ਼ਾਇਦ ਉਹ ਘਰੋਂ ਇਦਾਂ ਅ ਦਿਮਾਗੀ ਤੌਰ ਤੇ ਟੈਨਸ਼ਨ ਹੋ ਗਿਆ ਨਿਕਲਿਆ ਹੋਵੇ ਆਲਦ ਵਾਲੇ ਭਟਕਦਾ ਹੋਵੇ ਤੁਹਾਡੇ ਪੁੱਛਣ ਨਾਲ ਤੁਹਾਡੇ ਬੁਲਾਉਣ ਦੇ ਨਾਲ ਸ਼ਾਇਦ ਉਹ ਘਰ ਪਹੁੰਚ ਜਾਵੇ ਬੇਨਤੀ ਆ ਸਾਡਾ ਹੈਲਪਲਾਈਨ ਨੰਬਰ 9417260895 ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ